ਲੁਧਿਆਣਾ ਪੁਲਿਸ ਦੇ ਵੱਲੋਂ ਪੁਲਿਸ ਦੀ ਵਰਦੀ ਦੇ ਨਾਮ ਤੇ ਲੋਕਾਂ ਤੋਂ ਪੈਸੇ ਵਸੂਲਣ ਵਾਲੇ ਇੱਕ ਫਰਜ਼ੀ ਸਬ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ। ਮੁਲਜ਼ਮ ਸਬਜ਼ੀ ਮੰਡੀ ਇਲਾਕੇ ਦੇ ਵਿੱਚ ਲੋਕਾਂ ਨੂੰ ਡਰਾ ਧਮਕਾ ਕੇ ਪੈਸੇ ਵਸੂਲਦਾ ਸੀ। ਮੁਲਜ਼ਮ ਦੇ ਕੋਲੋਂ ਪੁਲਿਸ ਦੀ ਵਰਦੀ, ਜਾਲੀ ਸ਼ਨਾਖਤੀ ਕਾਰਡ, ਇੱਕ ਐਨਜੀਓ ਸਟਿੱਕ ਤੇ ਇਸ ਦੇ ਨਾਲ ਹੀ ਇੱਕ ਚਿੱਟੇ ਰੰਗ ਦੀ ਨੋਵਾ ਗੱਡੀ ਬਰਾਮਦ ਹੋਈ ਹੈ। ਉਸ ਦੀ ਪਛਾਣ ਅਨਮੋਲ ਸਿੱਧੂ ਵਾਸੀ ਛਾਉਣੀ ਮੱਲਾ ਲੁਧਿਆਣਾ ਦੇ ਵਜੋਂ ਹੋਈ ਹੈ। ਦਰਅਸਲ ਇਸ ਬਾਬਤ ਜਾਣਕਾਰੀ ਦਿੰਦਿਆਂ ਏਡੀਸੀਪੀ 1 ਜੇਐਸ ਸੰਧੂ, ਜਿਨ੍ਹਾਂ ਦੱਸਿਆ ਹੈ ਕਿ ਉਹਨਾਂ ਨੂੰ ਪਿਛਲੇ ਕੁਝ ਦਿਨਾਂ ਤੋਂ ਸੂਚਨਾ ਮਿਲ ਰਹੀ ਸੀ ਕਿ ਸਬਜ਼ੀ ਮੰਡੀ ਇਲਾਕੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਲੋਕਾਂ ਤੋਂ ਨਾਜਾਇਜ਼ ਵਸੂਲੀ ਕਰ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜਾਲ ਵਿਛਾ ਕੇ ਇਸ ਮੁਲਜ਼ਮ ਨੂੰ ਕਾਬੂ ਕੀਤਾ ਹੈ। ਤੇ ਉਹਨਾਂ ਦੱਸਿਆ ਕਿ ਮੁਲਜ਼ਮ ਪੁਲਿਸ ਦੀ ਵਰਦੀ ਪਾ ਕੇ ਸਬਜ਼ੀ ਮੰਡੀ ਲੁਧਿਆਣਾ ਦੇ ਵਿੱਚ ਬਾਹਰੋਂ ਆਉਣ ਵਾਲੇ ਟਰੱਕਾਂ ਦੇ ਡਰਾਈਵਰਾਂ ਨੂੰ ਡਰਾ ਧਮਕਾ ਕੇ ਉਹਨਾਂ ਤੋਂ ਪੈਸੇ ਵਸੂਲਦਾ ਸੀ ਤੇ ਇਸੇ ਤਰ੍ਹਾਂ ਉਹ ਭੋਲੇ ਭਾਲੇ ਲੋਕਾਂ ਤੇ ਵਰਦੀ ਦਾ ਰੋਅਬ ਪਾਉਂਦਾ ਸੀ ਤੇ ਉਹਨਾਂ ਤੋਂ ਪੈਸੇ ਲੈਂਦਾ ਸੀ। ਤਾਂ ਉਹਨਾਂ ਇਹ ਦਾਅਵਾ ਕੀਤਾ ਕਿ ਮੁਲਜ਼ਮ ਨੇ ਸੀਆਈਏ 2 ਜਲੰਧਰ ਵਿਖੇ ਤੈਨਾਤ ਹੋਣ ਦਾ ਦਾਅਵਾ ਕੀਤਾ ਸੀ, ਜਿਹੜਾ ਕਿ ਜਾਂਚ ਦੌਰਾਨ ਜਾਲੀ ਪਾਇਆ ਗਿਆ। ਉਹ ਥਾਣਾ ਡਿਵੀਜ਼ਨ ਨੰਬਰ 4, ਥਾਣਾ ਦਰੇਸੀ, ਥਾਣਾ ਸਲੇਮ ਟਾਬਰੀ ਤੇ ਥਾਣਾ ਟਿੱਬਾ ਦੇ ਖੇਤਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਕਰ ਚੁੱਕਾ ਹੈ। ਅਜੇ ਤੱਕ ਦੋਸ਼ੀ ਖਿਲਾਫ ਕੋਈ ਅਪਰਾਧਿਕ ਰਿਕਾਰਡ ਸਾਹਮਣੇ ਨਹੀਂ ਆਇਆ। ਫਿਲਹਾਲ ਇਸ ਦੀ ਜਾਂਚ ਹੋ ਰਹੀ ਹੈ।
ਤੁਹਾਡੀ ਮੁਲਾਜ਼ਮ ਨੇ ਜਿਹੜੇ ਕੋਈ ਪੈਸਿਆਂ ਦੀ ਸ਼ਿਕਾਇਤ ਆਉਂਦੀ ਸੀ, ਉਹ ਉਸ ਦਰਮਿਆਨ ਫਿਰ ਐਸਐਚਓ ਜੋਧੇਵਾਲ ਨੂੰ ਅਸੀਂ ਕਿਹਾ ਕਿ ਤੁਸੀਂ ਇਹਦਾ ਕਰੋ ਇੰਤਜ਼ਾਮ। ਉਹਦੇ ਸੰਬੰਧੀ ਅਸੀਂ ਪੁਲਿਸ ਪਾਰਟੀ ਪੈਟਰੋਲਿੰਗ ਤੇ ਲਾਈ ਸੀਗੀ ਤੇ ਕੱਲ੍ਹ ਦੀ ਗੱਲ ਹੈ ਕਿ ਸਾਡੀ ਪੁਲਿਸ ਪਾਰਟੀ ਉੱਥੇ ਘੁੰਮ ਰਹੀ ਸੀ ਤੇ ਉੱਥੋਂ ਸ਼ਿਕਾਇਤ ਮਿਲੀ ਕਿ ਤੁਹਾਡੇ ਮੁਲਾਜ਼ਮ ਜਿਹੜੇ ਪੈਸੇ ਲੈਂਦੇ ਨੇ। ਪੁਲਿਸ ਪਾਰਟੀ ਨੂੰ ਇਹ ਬੰਦਾ ਜਿਹੜਾ ਮਿਲ ਗਿਆ, ਇਹਨੂੰ ਨਾਮ ਪਤਾ ਪੁੱਛਿਆ ਤੇ ਪੁਲਿਸ ਪਾਰਟੀ ਨੂੰ ਇਹ ਕਹਿੰਦਾ ਕਿ ਮੈਂ ਸੀਆਈਏ ਜਲੰਧਰ ਲੱਗਾ, ਕਿਉਂਕਿ ਮੁਲਾਜ਼ਮ ਹੁਣ ਇੱਕ ਦੂਜੇ ਨੂੰ ਸਾਰੇ ਜਾਣਦੇ ਹੀ ਨੇ ਇੱਥੇ। ਜਦੋਂ ਇਹਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ I card ਆਪਣਾ ਦਿਖਾ ਦਿੱਤਾ ਸਬ ਇੰਸਪੈਕਟਰ ਦਾ, ਤੇ ਉਹ I card ਵੀ ਤੁਹਾਨੂੰ ਦਿਖਾਵਾਂਗੇ। ਉਹ ਬਿਲਕੁਲ ਬਿਨਾਂ ਨਾਂ ਹੀ ਲਿਖਿਆ, ਹੋਰ ਕੁਝ ਨਹੀਂ ਉੱਤੇ ਹੈਗਾ, ਸਿਰਫ ਬਣਿਆ ਹੀ ਆ। ਜਦੋਂ ਇਹਦਾ ਨਾਮ ਪਤਾ ਪੁੱਛਿਆ ਤੇ ਇਹਨੇ ਜਿਹੜਾ ਆਪਣਾ ਨਾਮ ਆ ਅਨਮੋਲ ਸਿੱਧੂ ਸਨ of ਅਮੀਰ ਚੰਦ, ਵਾਸੀ ਮਕਾਨ ਨੰਬਰ B2/64, ਛਾਉਣੀ ਮੁਹੱਲਾ, ਲੁਧਿਆਣਾ, ਉਮਰ ਕਰੀਬ ਇਹਦੀ 30 ਸਾਲ ਹੈ। ਤੇ ਜਦੋਂ ਇਹਨਾਂ ਨੂੰ ਮੁਲਾਜ਼ਮਾਂ ਨੂੰ ਸ਼ੱਕ ਪੈ ਗਿਆ ਕਿ ਮੁਲਾਜ਼ਮ ਇਹ ਲੱਗਦਾ ਨਹੀਂ ਆਪਣਾ ਗੱਲਾਂ ਬਾਤਾਂ ਤੋਂ, ਤੇ ਫਿਰ ਇਹਨੂੰ ਪੁੱਛਿਆ ਵੀ ਤੂੰ ਕਾਹਦੇ ਤੇ ਆ? ਇਹਦੀ ਗੱਡੀ ਖੜੀ ਸੀਗੀ ਉੱਥੇ, ਇਨੋਵਾ ਗੱਡੀ ਰੱਖੀ ਇਹਨੇ ਵਾਈਟ ਕਲਰ ਦੀ, PB 07 BW 8742, ਰੰਗ ਚਿੱਟਾ। ਜਦੋਂ ਉਹਦੀ ਗੱਡੀ ਦੀ ਸਰਚ ਕੀਤੀ, ਉੱਦਾਂ ਇਹਨੇ ਲਾਲ ਬੂਟ ਪਾਏ ਸੀਗੇ ਜਿੱਪ ਵਾਲੇ ਨਾਲ। ਜਦੋਂ ਗੱਡੀ ਦੀ ਸਰਚ ਕੀਤੀ ਤੇ ਉਹਦੇ ਵਿੱਚੋਂ ਸਬ ਇੰਸਪੈਕਟਰ ਦੀ ਵਰਦੀ ਟੰਗੀ ਸੀ।
ਨਾਲ ਇੱਕ NGO stick ਪਈ ਸੀ, ਜਿਹੜੀ ਥਾਣੇਦਾਰਾਂ ਕੋਲ ਹੁੰਦੀ ਹੈ, ਪਰੇਡ ਵਾਲੀ ਸਟਿੱਕ, ਉਹ ਰੱਖੀ ਹੈ ਨਾਲ, ਉਹ ਵਿੱਚੋਂ ਮਿਲ ਗਈ, ਜਿਸ ਤੇ ਫਿਰ ਪਤਾ ਲੱਗਾ ਕਿ ਇਹੀ ਉਹ ਬੰਦਾ ਹੈ ਜਿਹੜਾ ਮਤਲਬ ਸਾਡੇ ਮੁਲਾਜ਼ਮਾਂ ਨੂੰ ਬਦਨਾਮ ਕਰ ਰਿਹਾ। ਇਹ ਸ਼ਿਕਾਇਤਾਂ ਕਾਫੀ ਚਿਰ ਤੋਂ ਆਉਂਦੀਆਂ ਸੀ। ਹੁਣ ਅਸੀਂ ਤੇ ਆਪਣੇ ਮੁਲਾਜ਼ਮਾਂ ਨੂੰ ਕਵਾਂਗੇ ਨਾ ਕਿ ਵੀ ਇਹ ਗੱਲਾਂ ਹੁੰਦੀਆਂ ਇਹ, ਕਿਉਂਕਿ ਕਿਸੇ ਵੇਲੇ ਇੱਧਰ ਘੁੰਮਦਾ ਸੀਗਾ, ਜਿਹੜੀ ਜਿਵੇਂ ਦਾਣਾ ਮੰਡੀ ਆ ਗਿਆ, ਸਬਜ਼ੀ ਮੰਡੀ ਆ ਗਿਆ, 4 ਨੰਬਰ ਦੇ ਏਰੀਏ 'ਚ, ਕਦੀ ਟਿੱਬੇ ਦੇ ਏਰੀਏ 'ਚ ਚਲਾ ਗਿਆ, ਘੁੰਮ ਘੁਮਾ ਕੇ ਬੰਦਾ ਇਹ ਕੰਮ ਕਰਦਾ ਸੀ। ਜਿਹਦੇ ਸੰਬੰਧੀ ਅਸੀਂ ਫਿਰ ਮੁਕੱਦਮਾ ਨੰਬਰ 67 25624 ਅੰਡਰ ਸੈਕਸ਼ਨ 419, 420, 467, 468, 471, 170, 171 IPC ਥਾਣਾ ਜੋਧੇਵਾਲ ਲੁਧਿਆਣੇ ਦਰਜ ਕੀਤਾ ਗਿਆ। ਤੇ ਬਹੁਤ ਵਧੀਆ SHO ਸਾਹਿਬ ਦੀ ਬੜੀ ਸ਼ਾਬਾਸ਼ ਵਾਲੀ ਗੱਲ ਹੈ ਕਿ ਜਿਹੜਾ ਪੁਲਿਸ ਦੇ ਧੱਬਾ ਕਾਫੀ ਚਿਰ ਤੋਂ ਲੱਗ ਰਿਹਾ ਸੀ ਤੇ ਬੜੀ ਮਿਹਨਤ ਨਾਲ ਇਹਨਾਂ ਦੀ ਪੁਲਿਸ ਪਾਰਟੀ ਨੇ ਤੇ ਇਹਨਾਂ ਦੀਆਂ ਹਦਾਇਤਾਂ ਤੇ ਇਹ ਬੰਦਾ ਜਿਹੜਾ ਅਸੀਂ ਕਾਬੂ ਕਰ ਲਿਆ। ਬਾਕੀ ਇਹਨੂੰ ਅੱਜ ਅਸੀਂ ਪੇਸ਼ ਕੀਤਾ ਸੀਗਾ ਤੇ ਇਹਦਾ ਰਿਮਾਂਡ ਸਾਨੂੰ ਇੱਕ ਦਿਨ ਦਾ ਮਿਲ ਗਿਆ। ਪੁੱਛਗਿੱਛ ਇਹਦੀ ਜਾਰੀ ਹੈ। ਬਾਕੀ ਜੋ ਵੀ ਹੋਰ ਗੱਲ ਕੋਈ ਨਵੀਂ ਸਾਹਮਣੇ ਆਏਗੀ, ਉਹ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਤੇ ਜਿਵੇਂ ਕਿ ਸਰ ਇਹ ਵਰਦੀ ਵਗੈਰਾ ਕਿੱਥੋਂ ਸਰ ਲੈ ਕੇ ਆਇਆ, ਇਹ ਸਭ ਕੁਝ ਪਤਾ ਲੱਗਿਆ?
ਉਹ ਪੁੱਛਾਂਗੇ ਨਾ ਜੀ ਹੁਣ, ਉਹ ਇੰਨਾ ਟਾਈਮ ਨਹੀਂ, ਹੁਣ ਰਿਮਾਂਡ ਮਿਲਿਆ ਉੱਤੇ ਕਰਦੇ ਆਂਗਾ, ਜੋ ਮਜ਼ੀਦ ਪੁੱਛਗਿੱਛ ਆਏਗੀ ਤੁਹਾਨੂੰ ਜ਼ਰੂਰ ਦੱਸੀ ਜਾਏਗੀ।
ਸਰ, ਇਹ ਪੜ੍ਹਿਆ ਲਿਖਿਆ ਕਿੰਨੇ ਦਾ?
ਹਾਂਜੀ।
ਕਿੰਨਾ ਪੜ੍ਹਿਆ ਲਿਖਿਆ ਕਿੰਨਾ ਕੁ ਹੈ?
ਥੋੜ੍ਹਾ ਜਿਹਾ ਹੈ, 10th ਪਾਸ ਆ, 10ਵੀਂ ਕਲਾਸ।
ਉਸ ਤੋਂ ਕੀ ਕੰਮ?
ਸਰ, ਇਸ ਤੋਂ ਪਹਿਲਾਂ ਵੀ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਨਹੀਂ ਜੀ, ਪਿੱਛੇ ਹੈ ਨਹੀਂ ਇਹਦਾ ਰਿਕਾਰਡ।
ਅੱਛਾ ਜੀ।
ਸਰ, ਇਹ ਕੰਮ ਕੀ ਕਰਦਾ ਵੈਸੇ? ਇਹੀ ਕੰਮ ਕਰਦਾ ਜਾਂ ਹੋਰ?
ਇਹੀ ਕੰਮ ਹੀ ਕਰਦਾ।
ਤੇ ਸਰ, ਰਹਿੰਦਾ ਕਿੱਥੇ ਪ੍ਰੋਪਰ? ਜਿਹੜਾ ਐਡਰੈਸ ਦੱਸਿਆ ਉੱਥੇ ਹੀ ਰਹਿੰਦਾ?
ਹਾਂ, ਛਾਉਣੀ ਮੁਹੱਲੇ ਰਹਿੰਦਾ।
ਤੇ ਇਹ ਸਰ ਕਦ ਤੋਂ ਵੀ ਲੱਗਿਆ ਹੋਇਆ, ਕੁਝ ਪਤਾ ਲੱਗਿਆ ਕਿੰਨੀ ਦੇਰ ਤੋਂ ਇਹ ਕਰ ਰਿਹਾ ਉਹ ਚੀਜ਼?
ਵੇਖੋ ਜੀ, ਸਾਨੂੰ ਤੇ ਕਹਿੰਦਾ ਵੀ ਹੁਣੇ ਹੀ ਲੱਗਾ, ਪਰ ਹੁਣ ਇਹਨੂੰ ਅਸੀਂ ਬਰੀਕੀ 'ਚ ਪੁੱਛਦੇ ਆ ਨਾ ਸਾਰਾ ਕੁਝ।
ਤੇ ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਵੈਸੇ ਫੈਮਿਲੀ ਦੇ ਵਿੱਚੋਂ ਇਹਦੀ?
ਕਿਹਨਾਂ ਦੀ?
ਜਿਹੜਾ ਬੰਦਾ ਫੜਿਆ ਗਿਆ, ਕੁਝ ਪਤਾ ਲੱਗਿਆ?
ਨਹੀਂ, ਸਿੰਪਲ ਹੀ ਹੈ ਬੈਕਗ੍ਰਾਉਂਡ ਤੇ। ਹਾਂ, ਫਿਲਹਾਲ ਪਰਚਾ ਕੋਈ ਲੱਭਾ ਨਹੀਂ ਇਹਦੇ ਤੇ।
ਠੀਕ ਹੈ।
ਬਾਕੀ ਇਹਦੀ ਹੁਣ ਬਰੀਕੀ ਨਾਲ ਪੁੱਛਗਿੱਛ ਕਰਦੇ ਆ, ਰਿਮਾਂਡ ਮਿਲਿਆ ਸਾਨੂੰ, ਜੋ ਵੀ ਕੋਈ ਨਵੀਂ ਗੱਲ ਆਈ ਸਾਹਮਣੇ ਤੁਹਾਨੂੰ ਜ਼ਰੂਰ ਦੱਸੀ ਜਾਏਗੀ ਜੀ।
ਠੀਕ।
ਠੀਕ ਹੈ sir, thank you.
Thank you, ਸ਼ੁਕਰੀਆ।
Thank you sir.